ਕੀ ਆਇਆ ਕਰੋ ਹੁਣ ਨਹੀਂ ਹੁੰਦੀ ਤੇ
मेरा नाम मोहम्मद सिराज है जी।
ਹਾਂਜੀ, ਦੁਕਾਨ ਕਿੱਥੇ ਹੈ ਜੀ ਆਪਣੀ?
मैं कन्या महाविद्यालय स्कूल के पास में दुकान है मेरी।
ਸਰ, ਮਾਮਲਾ ਕੀ ਹੈ ਜਿਹੜਾ ਇਹ?
मैं घर से खाना लेके आया और मैं खाना दुकान में रखने लगा, उसमें बाइक में चाबी लगी रहेगी, बंदे से मैं बात करने लगा और जैसे ही मैं बाहर देखा तो एक मुंडा मेरी मोटरसाइकिल लेके जाने लगा। मैं उसको आवाज़ मारी, वो इतने में बाहर निकला, वो दूर तक चला गया।
ਮੋਟਰਸਾਈਕਲ ਸੀਗਾ ਤੁਹਾਡਾ ਕਿ ਐਕਟਿਵਾ, ਹਾਂ।
एक्टिवा, एक्टिवा।
ਕਿਹੜਾ ਮਾਡਲ ਸੀਗਾ ਐਕਟਿਵਾ ਦਾ?
एक्टिवा, एक्टिवा का ये 8 महीने पुरानी गाड़ी है, अगस्त की गाड़ी है, पिछले साल अगस्त की गाड़ी है।
ਹੈਂ? ਤੇ कौन से रंग की है गाड़ी?
Navy blue, dark navy blue, black type colour है वो।
Dark navy blue. ਤੇ ਕਿੰਨੇ ਕੁ ਵਜੇ ਹੋਇਆ ਇਹ?
ये अब से आधा घंटा पहले, आधा पौना घंटा पहले हुआ ये समझ लो।
कोई नंबर है गाड़ी का?
गाड़ी का नंबर है जी मेरे पास को पूरा, मैं इसको बताता हूँ आपको नंबर बता देता हूँ अभी आपको।
क्या नंबर है उसका गाड़ी का? हाँ जी, गाड़ी का नंबर है?
बिल्कुल है जी, बिना नंबर। गाड़ी का नंबर है सर PB 36 K 8168।
हाँ जी। हाँ जी। तो कौन सा मॉडल है?
ये मॉडल है जी 22/8/2023।
तो कौन से रंग का है?
ये डार्क नेवी ब्लू कलर।
तो कितने बजे हुआ ये हादसा?
ये हादसा हुआ जी अब से लगभग आधा पौना घंटे पहले, ये 3 बजे से पहले की बात है, 3 बजे से पहले की बात है।
कोई सीसीटी कैमरे 'ਚ ਆਏ ਬੰਦਾ?
हाँ जी, कैमरे में आया हुआ है, मैं पड़ोस की रिकॉर्डिंग निकलवा रहा हूँ।
ਤੇ ਪੁਲਿਸ ਕੰਪਲੇਂਟ ਕੀ ਇਸ ਮਾਮਲੇ को लेकर?
हाँ जी, मैंने कंप्लेन करा दी है।
ਪੁਲਿਸ ਆਈ ਸੀ ਮੌਕੇ ਤੇ?
नहीं, अभी पुलिस नहीं आई है, मैं गया हूँ, कंप्लेन कराई है मैंने।
क्या ਨਾਮ ਹੈ?
ਪਵਨ ਜੀ।
ਹਾਂਜੀ।
ਪਵਨ।
ਹਾਂਜੀ, ਇੱਥੇ ਕੰਮ ਕਿਹੜਾ ਕਿਹੜਾ ਕਰਦੇ ਤੁਸੀਂ?
ਸਿਕਿਉਰਿਟੀ ਗਾਰਡ ਦਾ ਜੀ।
ਕਿੰਨੀ ਦੇਰ ਤੋਂ ਕਰ ਰਹੇ?
ਹੋ ਗਏ ਜੀ 6 ਕੁ ਮਹੀਨੇ।
6 ਮਹੀਨੇ। ਕਿੰਨੀ ਸੈਲਰੀ ਮਿਲਦੀ ਤੁਹਾਨੂੰ?
9000 ਜੀ।
9000। ਕਿੰਨੇ ਤੋਂ ਕਿੰਨੇ ਡਿਊਟੀ ਹੈ?
12 ਘੰਟੇ ਜੀ।
12 ਘੰਟੇ। ਕਿੰਨੇ ਤੋਂ ਕਿੰਨੇ ਆ?
9 ਤੋਂ 9 ਜੀ।
ਰਾਤ ਨੂੰ। ਤੇ ਰਾਤ ਨੂੰ ਤੁਹਾਡੀ ਥਾਂ ਤੇ ਹੋਰ ਕੋਈ ਵਿਅਕਤੀ ਆਉਂਦਾ?
ਰਾਤ ਨੂੰ ਹਾਂਜੀ ਆਉਂਦਾ ਜੀ ਸਿਕਿਉਰਿਟੀ ਗਾਰਡ, ਮੰਦਰ ਸਾਹਮਣੇ ਹੁੰਦਾ ਜੀ, ਗਊਸ਼ਾਲਾ ਰੋਡ ਇੱਥੇ, ਉੱਥੇ ਹੁੰਦਾ ਜੀ।
ਹਾਂਜੀ ਹਾਂਜੀ। ਤੇ ਤੁਸੀਂ ਵੀ ਉੱਥੇ ਹੁੰਦੇ?
ਉੱਥੇ ਅਸੀਂ ਨਹੀਂ ਹੁੰਦੇ, ਸਾਡੀ ਡਿਊਟੀ 9 ਵਜੇ ਖਤਮ ਹੁੰਦੀ ਹੈ ਜੀ।
ਹਾਂਜੀ। ਜਿੱਦਾਂ ਹੁਣ ਅੱਜ ਦੁਪਹਿਰੇ ਨਾ ਜੀ ਇੱਕ ਐਕਟਿਵਾ ਲੈ ਕੇ ਗਏ ਆ ਬੰਦੇ ਵਿਅਕਤੀ, ਤੇ ਉਹ ਤੁਸੀਂ ਦੇਖਿਆ ਬੰਦਾ ਕੋਈ?
ਹਾਂਜੀ। ਬੰਦਾ ਦੇਖਿਆ ਸੀਗਾ, ਇਹਦਾ ਮਤਲਬ ਉਹ ਐਕਟਿਵਾ ਲੈ ਕੇ ਇੰਨੀ ਤੇਜ਼ ਗਿਆ, ਪਿੱਛੋਂ ਦੀ ਮਤਲਬ ਟੀ-ਸ਼ਰਟ ਦਿਖਾਈ ਦਿੱਤੀ ਸੀ, ਬਲੂ ਕਲਰ ਦੀ ਉਹਨੇ ਪਾਈ ਸੀ ਟੀ-ਸ਼ਰਟ ਇਹਦਾ।
ਡਾਰਕ ਸਕਾਈ ਬਲੂ ਕਲਰ ਸੀਗਾ ਉਹਦਾ।
ਤੇ ਕੋਈ ਪਹਿਚਾਣ ਦੇ ਵਿੱਚ ਆ ਸਕਦਾ ਜੇ ਦੇਖ ਲਓ ਤੁਸੀਂ?
ਪਤਾ ਨਹੀਂ ਜੀ ਉਹਦਾ। ਰੁਮਾਲ ਬੰਨਿਆ ਸੀ ਉਹਨੇ ਫੇਸ ਤੇ ਚਿੱਟੇ ਰੰਗ ਦਾ ਉਹਨੇ।
ਹਾਂ।
ਕੋਈ ਮੁੰਡਾ ਸੀਗਾ, ਉਹ ਲੈ ਕੇ ਗਿਆ ਐਕਟਿਵਾ, ਤੇਜ਼ ਹੀ ਲੈ ਕੇ ਗਿਆ ਸੀ ਐਕਟਿਵਾ।
ਇੱਕੋ ਹੀ ਵਿਅਕਤੀ ਸੀ?
ਹਾਂਜੀ, ਇੱਕੋ ਸੀਗਾ ਜੀ।
ਮਾਮਲਾ ਕੀ ਜਿਹੜਾ ਗਊਸ਼ਾਲਾ ਰੋਡ ਤੇ ਅੱਜ ਤੁਸੀਂ ਇਕੱਠੇ ਹੋਏ ਆ?
ਤੇ ਜੀ ਅਸੀਂ ਗਊਸ਼ਾਲਾ ਰੋਡ ਦੇ ਸਾਰੇ ਵਸਨੀਕ ਬੈਠੇ ਜੀ ਇੱਥੇ। ਇਹ ਸਾਡੀ ਦੀ ਦੁਕਾਨ ਹੈ, ਇਸ ਬੰਦੇ ਦੀ ਦੁਕਾਨ ਹੈਗੀ ਜੀ, ਬਿਲਕੁਲ ਕੰਨਿਆ ਮਹਾਵਿਦਿਆਲਾ ਸਕੂਲ ਦੇ ਨਾਲ ਦੀ ਬਿਲਕੁਲ ਸ਼ਾਪ ਹੈਗੀ ਜੀ ਇਹਦੀ। ਤੇ 3 ਕੁ ਵਜੇ ਤਕਰੀਬਨ ਇਹ ਆਪਣੀ ਐਕਟਿਵਾ ਤੇ, ਨੇਵੀ ਬਲੂ ਕਲਰ ਦੀ ਐਕਟਿਵਾ ਤੇ ਰੋਟੀ ਲੈ ਕੇ ਆਇਆ। ਚਾਬੀ ਇਹਨੇ ਵਿੱਚੇ ਛੱਡ ਦਿੱਤੀ, ਇਹ ਅੰਦਰ ਆ ਗਿਆ। ਇਹਨੇ ਇਸ ਦੌਰਾਨ ਕੋਈ ਕਸਟਮਰ ਜਿਹਾ ਆ ਗਿਆ ਤਾਂ ਇਹ ਕਹਿ ਰਿਹਾ ਵੀ ਇੱਕ ਲੜਕਾ ਆਇਆ, ਉਹਨੇ ਐਕਟਿਵਾ ਚੱਕੀ ਤੇ ਉਹ ਲੈ ਕੇ ਨੱਠ ਗਿਆ ਜੀ। ਬਸ ਆਹ ਗੱਲ ਹੋਈ ਹੈ ਜੀ। ਇਹ ਤਕਰੀਬਨ 3 ਪੌਣੇ 3 ਵਜੇ ਦੀ ਗੱਲ ਹੈਗੀ।
ਕੋਈ ਸਰ, ਕੋਈ ਸੀਸੀਟੀ ਕੈਮਰੇ 'ਚ ਆਏ ਇਹ ਬੰਦੇ?
ਇਹ ਕੈਮਰੇ ਹੁਣ ਦੇਖ ਰਹੇ ਜੀ, ਬਾਜ਼ਾਰ ਦੇ ਚੈੱਕ ਕਰਦੇ ਪਏ ਹਲੇ ਜੀ, ਇਹਦੇ ਬਾਰੇ ਨੂੰ ਪਤਾ ਲੱਗੇਗਾ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂ, ਇਹ ਕਹਿ ਰਹੇ ਜੀ ਅਸੀਂ ਗਏ, ਕਹਿੰਦਾ ਕੰਪਲੇਂਟ ਲਿਖਾ ਦਿੱਤੀ, ਪੁਲਿਸ ਨੂੰ ਲਿਖਾ ਦਿੱਤੀ ਜੀ।
ਤੇ ਕਿੱਦਾਂ ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਹੁਣ ਤਾਂ ਬਹੁਤ ਇੰਤਹਾ ਹੋ ਗਈ ਸਮਝ ਲਓ ਜੀ। ਇਲੈਕਸ਼ਨ ਵੀ ਹੈਗੇ ਆ, ਕੋਈ ਦਿਨ ਖਾਲੀ ਨਹੀਂ ਜਾਂਦਾ। ਦੇਖੋ, ਪਿਛਲੇ ਕਾਫੀ ਦਿਨ ਪਹਿਲਾਂ ਸਿਲਮਾ ਰੋਡ ਤੇ ਵੀ ਤਿੰਨ ਦੁਕਾਨਾਂ ਦੇ ਸਵੇਰੇ ਹੋਇਆ ਜੀ। ਹਾਂ, ਹੁਣ ਤਾਂ ਆਮ ਗੱਲਾਂ ਹੋ ਗਈਆਂ ਜੀ, ਮਤਲਬ ਕਿਸੇ ਚੈਨੀ ਖੋਹ, ਪਰਸ ਖੋਹ। ਪ੍ਰਸ਼ਾਸਨ ਤੋਂ ਲੋਕੀ ਬਹੁਤ ਇਸ ਲਈ ਜੀ ਹਾਲਾਤ ਸਾਡੇ ਬਹੁਤ ਫਗਵਾੜੇ ਦੇ, ਪੂਰੇ ਪੰਜਾਬ ਦੇ ਮਾੜੇ ਹੋਏ ਜੀ, ਬਹੁਤ ਹੈਗੇ ਆ। ਹੁਣ ਨਸ਼ੇ ਬਸ ਖਾਈ ਪੀ ਹੋ ਜਾਂਦੇ ਜੀ, ਉਹਨਾਂ ਬਸ ਆਉਂਦੇ ਆ, ਮਾਲ ਖੋਹਦੇ ਆ ਤੇ ਨੱਠ ਜਾਂਦੇ ਆ ਜੀ। ਬਹੁਤ ਮਾੜੀ ਪੋਜੀਸ਼ਨ ਚੱਲ ਰਹੀ ਹੈ ਹੁਣ। ਇਸ ਤਰ੍ਹਾਂ ਕਿ ਸਾਨੂੰ ਰਾਤ ਨੂੰ 9 ਵਜੇ ਤੋਂ ਬਾਅਦ ਮੋਬਾਈਲ ਚੱਕ ਕੇ ਘਰੋਂ ਨਿਕਲਣਾ ਵੀ ਸਾਨੂੰ ਬਹੁਤ ਔਖਾ ਲੱਗਦਾ ਹੈਗਾ। ਆਮ ਨਹੀਂ, ਹਰ ਤਕਰੀਬਨ ਬਾਹਰੋਂ ਕੋਈ NRI, ਉਹ ਵੀ ਘਬਰਾਉਂਦੇ ਆ ਵੀ ਫਗਵਾੜੇ ਇਲਾਕੇ ਵਿੱਚ ਬਹੁਤ ਹੋ ਰਿਹਾ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਇਹਦੇ ਕਾਰਵਾਈ ਕੀਤੀ ਜਾਵੇ।